ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਛੇ ਸੱਤ ਦਿਨਾਂ ਦੇ ਮੌਸਮ ਦੀ, ਯਾਨੀ ਕਿ ਅਗਸਤ ਦੇ ਅਖੀਰਲੇ ਦਿਨਾਂ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਮੀਂਹ ਲੱਗ ਰਹੇ ਨੇ ਜੀ ਤੇ ਆਉਂਦੇ ਦਿਨਾਂ ਦੇ ਵਿੱਚ ਕਿੰਨੇ ਕੁ ਮੀਂਹ ਲੱਗਣਗੇ, ਇਹ ਅਪਡੇਟ ਤੁਹਾਨੂੰ ਜਿਹੜੀ ਇਸ ਵੀਡੀਓ ਦੇ ਵਿੱਚ ਦਿਆਂਗੇ। ਸੈਟਲਾਈਟ ਤਸਵੀਰਾਂ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਪੌਣੇ ਕੁ ਸੱਤ ਵੱਜ ਰਹੇ ਆ, ਪੱਚੀ ਅਗਸਤ ਜਿਹੜੀ ਸ਼ਾਮ ਹੋ ਚੱਲੀ ਆ ਤੇ ਪੱਚੀ ਛੱਬੀ ਦੀ ਰਾਤ ਹੈ ਜਿਹੜੀ ਆਉਣ ਵਾਲੀ ਆ। ਮੀਂਹ ਲੱਗ ਰਹੇ ਨੇ ਬੀਤੇ ਅਠਤਾਲੀ ਘੰਟਿਆਂ ਤੋਂ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚ ਰਹੇ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਵੀ ਤਾਬੜਤੋੜ ਇਸੇ ਤਰ੍ਹਾਂ ਮੀਂਹ ਦੇ ਸਪੈਲ ਜਿਹੜੇ ਆ ਲੱਗਦੇ ਨਜ਼ਰ ਆਉਣਗੇ। ਲਗਾਤਾਰ ਗਰਜ ਲਿਸ਼ਕ ਵਾਲੇ ਬੱਦਲ ਜਿਹੜੇ ਆ ਪੰਜਾਬ ਦੇ ਉੱਤੇ, ਹਰਿਆਣੇ ਦੇ ਉੱਤੇ ਬਣਦੇ ਹੋਏ ਨੇ ਤੇ ਪੰਜਾਬ ਦੇ ਬਹੁਤੇ ਖੇਤਰ ਆ ਜਿਹੜੇ ਮੀਂਹ ਨਾਲ ਕਵਰ ਹੋ ਰਹੇ ਨੇ। ਜੇਕਰ ਆਪਾਂ ਜ਼ਿਲ੍ਹਾਵਾਰ ਗੱਲ ਤੁਹਾਡੇ ਨਾਲ ਅੰਕੜੇ ਸਾਂਝੇ ਕਰੀਏ ਤੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਭਾਰੀ ਮੀਂਹ ਦਰਜ ਹੋ ਚੁੱਕੇ ਨੇ। ਸੌ ਐਮ ਐਮ ਤੋਂ ਉੱਤੇ ਜਿੱਥੇ ਮੀਂਹ ਦਰਜ ਹੋ ਜਾਂਦੇ ਨੇ, ਉਹ ਭਾਰੀ ਮੀਂਹ 'ਚ ਆਉਂਦੇ ਨੇ। ਉਹ ਜ਼ਿਲ੍ਹੇ ਫਿਰ ਉਹ ਖੇਤਰ ਜਿਹੜੇ ਭਾਰੀ ਮੀਂਹ ਅਖਵਾਉਂਦੇ ਨੇ ਕਿ ਇੱਥੇ ਭਾਰੀ ਮੀਂਹ ਦਰਜ ਹੋਇਆ। ਸੋ ਸੌ ਐਮ ਐਮ ਤੋਂ ਲਗਭਗ ਸਾਰੇ ਜ਼ਿਲ੍ਹੇ ਟੱਪ ਚੁੱਕੇ ਨੇ, ਭਾਵੇਂ ਉਹ ਕੇਂਦਰੀ ਮਾਲਵਾ ਹੋਵੇ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਮਾਨਸਾ, ਚਾਰੇ ਜ਼ਿਲ੍ਹੇ ਜਿਹੜੇ ਆ ਤਾਬੜਤੋੜ ਮੀਂਹ ਇੱਥੇ ਲੱਗੇ ਨੇ। ਲੁਧਿਆਣਾ ਜ਼ਿਲ੍ਹਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਇੱਥੇ ਵੀ ਭਾਰੀ ਮੀਂਹ ਦਰਜ ਹੋ ਚੁੱਕੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਹਾਲੇ ਮੀਂਹ ਹੋਰ ਲੱਗਣਗੇ। ਆਉਂਦੇ ਜਿਹੜੇ ਚਾਰ ਪੰਜ ਦਿਨ ਨੇ, ਅੱਜ ਪੱਚੀ ਤਰੀਕ ਹੈ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਹਨਾਂ ਦਿਨਾਂ ਦੇ ਵਿੱਚ ਤਾਬੜਤੋੜ ਮੀਂਹ ਹਾਲੇ ਲੱਗਣਗੇ। ਵਿੱਚ ਇੱਕ ਅੱਧੇ ਦਿਨ ਦੀ ਬ੍ਰੇਕ ਆ ਸਕਦੀ ਹੈ ਅਤੇ ਸਾਨੂੰ ਇਹ ਲੱਗ ਰਿਹਾ ਕਿ ਉਹ ਅਠਾਈ ਤਰੀਕ ਦੀ ਬ੍ਰੇਕ ਹੋਏਗੀ ਜਾਂ ਸਤਾਈ ਦੀ ਜਾਂ ਅਠਾਈ ਦੀ। ਉਸ ਤੋਂ ਬਾਅਦ ਫਿਰ ਤੋਂ ਇੱਕ ਵਾਰ ਮੀਂਹਾਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲੇਗਾ, ਕਿਉਂਕਿ ਮੌਨਸੂਨ ਟਰਫ ਹੈ ਜਿਹੜੀ ਜਿਹੜੀ ਇੱਕ ਟਰਫ ਬਣੀ ਹੁੰਦੀ ਆ ਮੌਨਸੂਨ ਦੀ ਲਾਈਨ, ਉਹ ਹੁਣ ਉੱਤੇ ਨੂੰ ਖਿਸਕ ਰਹੀ ਆ ਅਤੇ ਇਸ ਡਾਇਰੈਕਸ਼ਨ ਦੇ ਵਿੱਚ ਇਹਨੇ ਫਿਰ ਤੋਂ ਜਾ ਕੇ ਜਿਹੜਾ ਪਹਾੜਾਂ ਦੇ ਨਾਲ ਜਾ ਲੱਗਣਾ, ਜੋ ਪਿਛਲੇ ਦਿਨਾਂ ਦੇ ਵਿੱਚ ਲੱਗੀ ਸੀ। ਸੋ ਆਉਂਦੇ ਦਿਨ ਜਿਹੜੇ ਆ ਉਹ ਮੀਂਹਾਂ ਵਾਲੇ ਨੇ, ਮੀਂਹਾਂ ਤੋਂ ਕੋਈ ਰਾਹਤ ਨਹੀਂ ਹੈ। ਅਗਲੇ ਛੇ ਸੱਤ ਦਿਨ ਜਿਹੜੇ ਆ ਭਾਰੀ ਮੀਂਹ ਇਸੇ ਤਰ੍ਹਾਂ ਚੱਲਦੇ ਰਹਿਣਗੇ। ਪਹਾੜਾਂ ਵੱਲ ਜਾਣ ਤੋਂ ਗੁਰੇਜ਼ ਕੀਤਾ ਜਾਵੇ। ਅਸੀਂ ਪਹਿਲਾਂ ਵੀ ਕਹਿੰਦੇ ਆ ਰਹੇ ਹਾਂ ਕਿ ਪਹਾੜਾਂ ਵੱਲ ਜਿਹੜੇ ਆ ਮੀਂਹ ਤਾਬੜਤੋੜ ਉੱਥੇ ਲੱਗਣੇ ਆ। ਅਤੀ ਭਾਰੀ ਮੀਂਹ ਤੋਂ ਵੀ ਅਤੀ ਭਾਰੀ ਮੀਂਹ ਜਿਹੜੇ ਹੁੰਦੇ ਨੇ, ਉਹ ਪਹਾੜਾਂ ਦੇ ਵਿੱਚ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਸੋ ਅੱਜ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਵੀ ਹੋ ਗਈ ਹੈ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ। ਪਹਿਲਾ ਕਹਿ ਸਕਦੇ ਹਾਂ ਦੌਰ ਬਰਫ਼ਬਾਰੀ ਦਾ ਅੱਜ ਲੱਗ ਗਿਆ। ਸੋ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਅੱਜ ਜਾਰੀ ਕੀਤੀ ਆ। ਪੱਚੀ ਤਰੀਕ ਦੀ ਡੇਟ ਆ ਜਿਹੜੀ ਹੋਈ ਹੋਈ ਆ। ਕੱਲ੍ਹ ਦੀ ਗੱਲ ਕਰੀਏ, ਵੈਰੀ ਹੈਵੀ ਰੇਨ, ਕੱਲ੍ਹ ਵੀ ਅਤੀ ਭਾਰੀ ਮੀਂਹ ਲੱਗਣਗੇ। ਅੱਜ ਜਿਹੜੇ ਵੈਰੀ ਹੈਵੀ ਰੇਨ ਦੇ ਰੈੱਡ ਅਲਰਟ ਅੱਜ ਵੀ ਜਾਰੀ ਕੀਤੇ ਗਏ ਨੇ। ਕੱਲ੍ਹ ਔਰੇਂਜ ਅਲਰਟ, ਯੈਲੋ ਅਲਰਟ, ਫਿਰ ਤੋਂ ਯੈਲੋ, ਫਿਰ ਤੋਂ ਯੈਲੋ, ਯਾਨੀ ਕਿ ਤੀਹ ਇਕੱਤੀ ਤਰੀਕ ਤੱਕ ਮੀਂਹ ਦੇ ਯੈਲੋ ਅਲਰਟ ਆ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਅਤੀ ਭਾਰੀ ਮੀਂਹ ਯਾਨੀ ਕਿ ਵੈਰੀ ਹੈਵੀ ਰੇਨ ਦੇ ਅਲਰਟ ਨੇ ਇਹ। ਅਤੇ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੇ ਕਹਿ ਲਈਏ ਕਿ ਲਗਭਗ ਸਾਰੇ ਸੌ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਚਾਂਸ ਨੇ। ਹੋ ਸਕਦਾ ਕੁਛ ਖੇਤਰਾਂ ਦੇ ਵਿੱਚ ਘੱਟ ਲੱਗਣ, ਕੁਛ ਖੇਤਰਾਂ ਦੇ ਵਿੱਚ ਵੱਧ ਲੱਗਣ। ਮੀਂਹਾਂ ਤੋਂ ਕੋਈ ਸਕ ਇਲਾਕਾ ਸੱਖਣਾ ਨਹੀਂ ਰਿਹਾ। ਸਾਡੇ ਅੰਦਾਜ਼ਿਆਂ ਦੇ ਮੁਤਾਬਕ ਲਗਭਗ ਸਾਰੇ ਖੇਤਰਾਂ ਦੇ ਵਿੱਚ ਮੀਂਹ ਪਹੁੰਚ ਚੁੱਕੇ ਨੇ, ਕਿਤੇ ਹਲਕੇ ਪਹੁੰਚੇ ਨੇ, ਕਿਤੇ ਭਾਰੀ ਪਹੁੰਚੇ ਨੇ। ਸੋ ਹੜ੍ਹਾਂ ਦੀ ਮਾਰ ਹੁਣ ਪੰਜਾਬ ਦੇ ਬਹੁਤੇ ਖੇਤਰ ਝੱਲਦੇ ਹੋਏ ਨੇ। ਸੋ ਸਤਲੁਜ ਅਤੇ ਬਿਆਸ ਦੇ ਕੰਢੇ ਵਾਸੇ ਜਿਹੜੇ ਖੇਤਰ ਆ, ਉਹ ਆਪਣਾ ਅਗਾਊਂ ਪ੍ਰਬੰਧ ਕਰਕੇ ਰੱਖੋ। ਅਸੀਂ ਪਹਿਲਾਂ ਵੀ ਕਹਿੰਦੇ ਆ ਰਹੇ ਹਾਂ, ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਅਤੇ ਜਿਹੜੇ ਸਾਡੇ ਸਰੋਤੇ ਨੇ ਉਹਨਾਂ ਨੂੰ ਵੀ ਕਹਾਂਗੇ ਤੁਸੀਂ ਆਪਣਾ ਅਗਾਊਂ ਪ੍ਰਬੰਧ ਜ਼ਰੂਰ ਕਰ ਲਓ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਮੀਂਹਾਂ ਦੀ ਕੋਈ ਰਾਹਤ ਫਿਲਹਾਲ ਮਿਲਦੀ ਨਜ਼ਰ ਨਹੀਂ ਆ ਰਹੀ। ਧੰਨਵਾਦ ਜੀ, ਸ਼ੁਕਰੀਆ।